ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ weather updates ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਅਠਾਈ ਸਤੰਬਰ ਦੋ ਹਜ਼ਾਰ ਪੱਚੀ ਸ਼ਾਮ ਪੌਣੇ ਛੇ ਵਜੇ ਦੇ ਨੇੜੇ ਤੇੜੇ ਵੀਡੀਓ ਸ਼ੂਟ ਹੋ ਰਹੀ ਹੈ ਜੀ। ਪਿਛਲੇ ਦੋ ਕੁ ਦਿਨ ਤੋਂ, ਤਿੰਨ ਦਿਨ ਤੋਂ ਤੁਸੀਂ ਦੇਖ ਰਹੇ ਹੋ ਕੋਈ ਵੀਡੀਓ ਲਗਾਤਾਰ ਨਹੀਂ ਆ ਰਹੀਆਂ ਸਨ, ਕਿਉਂਕਿ ਮੌਸਮੀ ਬਦਲਾਅ ਦੇ ਕਾਰਨ ਮੇਰੀ ਵੀ ਸਿਹਤ ਦੇ ਉੱਪਰ ਅਸਰ ਪਿਆ, ਸਿਹਤ ਥੋੜ੍ਹੀ ਜਿਹੀ ਖਰਾਬ ਚੱਲ ਰਹੀ ਹੈ ਤੇ ਜਿਸ ਦੇ ਸਿੱਟੇ ਵਜੋਂ ਥੋੜ੍ਹਾ ਜਿਹਾ ਵੀਡੀਓਜ਼ ਦੇ ਵਿੱਚ ਡਿਲੇ ਆਇਆ ਜੀ। ਪਰ ਹੁਣ ਰਿਕਵਰੀ ਹੈ ਥੋੜ੍ਹੀ ਜਿਹੀ ਤੇ ਉਮੀਦ ਹੈ ਕਿ ਹੁਣ ਵੀਡੀਓ ਜਲਦ ਲਗਾਤਾਰ ਆਉਂਦੀ ਰਹਿਣਗੀਆਂ। ਤੇ ਤੁਸੀਂ ਵੀ ਦੇਖ ਸਕਦੇ ਹੋ, ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦੇ ਵਿੱਚ ਤਾਂ ਕੋਈ ਵੱਡਾ ਅਸਰ ਨਹੀਂ ਹੈ, ਪਰ ਜਿਹੜੀ ਪੱਛਮੀ ਸਿਸਟਮ ਤੋਂ ਹਵਾ ਚੱਲ ਰਹੀ ਸੀ ਅਤੇ ਪੂਰਬੀ ਚੱਕਰਵਾਤੀ ਕਾਰਨ ਮਹਾਰਾਸ਼ਟਰ ਦੇ ਉੱਪਰ ਇੱਕ ਘੱਟ ਦਬਾਅ ਵਾਲਾ ਖੇਤਰ ਆਉਣ ਦੇ ਕਾਰਨ ਮਹਾਰਾਸ਼ਟਰ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਸਾਨੂੰ ਇਸ ਸਮੇਂ ਬਣਦਾ ਹੋਇਆ ਦਿਖਾਈ ਦੇ ਰਿਹਾ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇ, ਉਹ ਦੇਖ ਲੈਂਦੇ ਆ ਜੀ ਆਪਾਂ। ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪੰਜਾਬ ਅਤੇ ਨਾਲ ਲੱਗਦੇ ਕੁਝ ਕੁ ਸੂਬਿਆਂ ਦੇ ਵਿੱਚ ਜਿਹੜੀ ਹਵਾ ਹੈ ਉਹ ਇਸ ਤਰੀਕੇ ਨਾਲ ਚੱਲਣੀ ਸ਼ੁਰੂ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਤੇ ਜਿਸ ਦਾ ਮੇਨ ਕਾਰਨ ਰਿਹਾ ਜੀ ਪੂਰਬੀ ਹਵਾ ਦੀ ਵਾਪਸੀ। ਦੇਖ ਸਕਦੇ ਹੋ ਕਿ ਪੂਰਬੀ ਹਵਾ ਕਿਸ ਤਰੀਕੇ ਨਾਲ ਪੰਜਾਬ ਅਤੇ ਨਾਲ ਲੱਗਦੇ ਸੂਬੇ ਵਿੱਚ ਵਾਪਸੀ ਕਰ ਚੁੱਕੀ ਹੈ, ਜਿਸ ਦੇ ਸਿੱਟੇ ਵਜੋਂ ਜਿਹੜਾ ਤਾਪਮਾਨ ਬੇਸ਼ੱਕ ਤੇਤੀ ਡਿਗਰੀ ਜਾਂ ਚੌਂਤੀ ਡਿਗਰੀ ਰਹਿ ਰਿਹਾ ਦੁਪਹਿਰ ਦੇ ਸਮੇਂ, ਪਰ ਸਾਨੂੰ ਮਹਿਸੂਸ ਉਹ ਅਠੱਤੀ ਤੋਂ ਲੈ ਕੇ ਉਨਤਾਲੀ ਚਾਲੀ ਡਿਗਰੀ ਤੱਕ ਮਹਿਸੂਸ ਹੋ ਰਿਹਾ, ਜਿਸ ਦੇ ਸਿੱਟੇ ਵਜੋਂ ਬਹੁਤ ਜ਼ਿਆਦਾ ਗਰਮੀ, ਹੁੰਮਸ ਅਤੇ ਮਾਹੌਲ ਜਿਹੜਾ ਇੱਕ ਤਰੀਕੇ ਨਾਲ ਤਪਸ਼ ਵਾਲਾ ਬਣਿਆ ਹੋਇਆ, ਜੋ ਕਿ ਅਕਸਰ ਇਹਨਾਂ ਵਿੱਚ ਦਿਨਾਂ ਵਿੱਚ ਦੇਖਣ ਨੂੰ ਨਹੀਂ ਮਿਲਦਾ, ਪਰ ਹਲੇ ਬਣਿਆ ਹੋਇਆ, ਜਿਸ ਦਾ ਪਿੱਛੇ ਮੇਨ ਕਾਰਨ ਜਿਹੜੀ ਪੂਰਬੀ ਹਵਾ ਬਣੀ ਹੋਈ ਹੈ। ਅੱਜ ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਰਾਤ ਪੰਜਾਬ ਦੇ ਵਿੱਚ ਦੇਖੋਗੇ ਤੁਸੀਂ ਕਿ ਮਾਹੌਲ ਜਿਹੜਾ ਹੈ ਉਹ ਠੀਕ ਹੈ। ਫਿਲਹਾਲ ਜਿਹੜਾ ਤਾਪਮਾਨ ਉਹ ਤੀਹ ਇਕੱਤੀ ਡਿਗਰੀ ਬਣਿਆ ਹੋਇਆ ਤੇ ਹੌਲੀ ਹੌਲੀ ਜਿਹੜੇ ਤਾਪਮਾਨ ਨੇ ਉਹ ਸਵੇਰ ਦੇ ਸਮੇਂ ਤੱਕ ਜਾ ਕੇ ਛੱਬੀ, ਸਤਾਈ, ਪੱਚੀ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਪਰ ਕੱਲ੍ਹ ਨੂੰ ਫੇਰ ਤੋਂ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ। ਇਸ ਤਰੀਕੇ ਨਾਲ ਪੂਰਬੀ ਹਵਾ ਚੱਲੇਗੀ, ਜਿਸ ਦੇ ਨਾਲ ਕੱਲ੍ਹ ਨੂੰ ਵੀ ਜਿਹੜਾ ਮਾਹੌਲ ਹੈ ਉਹ ਗਰਮੈਸ਼ ਵਾਲਾ ਬਣਦਾ ਹੋਇਆ ਦਿਖਾਈ ਦੇ ਰਿਹਾ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਆ ਰਹੇ ਨੇ, ਜਿਹਦੇ ਸਿੱਟੇ ਵਜੋਂ ਪਹਾੜ ਜਿਹੜੇ ਗੱਲ ਕਰੀਏ ਹਿਮਾਚਲ ਦੇ, ਜਿਹੜੇ ਪੰਜਾਬ ਤੋਂ ਦੂਰ ਨੇ, ਉਹਨਾਂ ਵਿੱਚ ਜ਼ਰੂਰ ਸਿਸਟਮ ਜਿਹੜਾ ਕਿ ਸ਼ਿਮਲਾ ਜਾਂ ਸ਼ਿਮਲੇ ਤੋਂ ਅੱਗੇ ਵਾਲਾ ਸਿਸਟਮ ਜੋ ਵੀ ਹਿਮਾਚਲ ਦਾ ਹਿਮਾਲਿਆ ਦੇ ਪਰਬਤ ਦੇ ਨਾਲ ਲੱਗਦਾ ਇਲਾਕਾ, ਜੋ ਕਿ ਬਰਫੀਲਾ ਇਲਾਕਾ, ਉਹਦੇ ਵਿੱਚ ਅਸਰ ਦੇਖਣ ਨੂੰ ਮਿਲੂਗਾ। ਪਰ ਜਿਹੜਾ ਵੀ ਮੈਦਾਨੀ ਭਾਗ ਦੇ ਨਾਲ ਜਿਹੜਾ ਕਿ ਲੱਗਦਾ ਪੰਜਾਬ ਦੇ ਨਾਲ ਸੂਬੇ ਲੱਗਦੇ ਨੇ, ਜਿਹਦੇ ਵਿੱਚ ਊਨਾ ਹੋ ਗਿਆ, ਬਿਲਾਸਪੁਰ ਹੋ ਗਿਆ, ਠੀਕ ਹੈ ਜੀ, ਅੱਗੇ ਆ ਗਿਆ ਸੋਲਨ ਹੋ ਗਿਆ, ਨਾਲਾਗੜ੍ਹ, ਬੱਦੀ, ਇਹ ਇਲਾਕੇ ਜਿਹੜੇ ਗਰਮ ਇਲਾਕੇ ਨੇ, ਇਹਨਾਂ ਵਿੱਚ ਗਰਮੀ ਪੰਜਾਬ ਦੇ ਵਾਂਗੂ ਹੀ ਪੈਣ ਦੀ ਉਮੀਦ ਹੈ। ਇਸ ਤੋਂ ਇਲਾਵਾ ਜਿਹੜੇ ਅਗਲੇ ਸ਼ਿਮਲਾ ਚੱਲ ਜਾਈਏ, ਧਰਮਸ਼ਾਲਾ ਚੱਲ ਜਾਈਏ, ਤਾਂ ਇਹ ਜਿਹੜੇ ਇਲਾਕੇ ਨੇ, ਠੀਕ ਹੈ ਨਾ, ਇਹਨਾਂ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਬਰਫ਼ਬਾਰੀ ਦੇ ਨਾਲ ਨਾਲ ਮੀਂਹ ਦੀ ਉਮੀਦ, ਕਿਣਮਣ ਕਣੀ ਦੀ ਉਮੀਦ ਕੀਤੀ ਜਾ ਸਕਦੀ ਹੈ। ਇਹ ਹਾਲਾਤ ਇਸ ਤਰੀਕੇ ਦੇ ਨਾਲ ਵਿੱਚ ਬਣੇ ਰਹਿਣਗੇ, ਪਰ ਪੰਜਾਬ ਦੇ ਵਿੱਚ ਮਾਹੌਲ ਅੱਜ ਰਾਤ ਜਿਹੜਾ ਗਰਮੀ ਵਾਲਾ ਬਣਿਆ ਰਹੇਗਾ। ਅੱਜ ਰਾਤ ਪੰਜਾਬ ਦਾ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆ ਰਿਹਾ ਉਹ ਪੱਚੀ ਤੋਂ ਛੱਬੀ ਡਿਗਰੀ ਤੱਕ ਬਣਿਆ ਰਹੇਗਾ।
ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਫਿਲਹਾਲ ਸਾਹਮਣੇ ਨਹੀਂ ਆਈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਜ਼ਰੂਰ ਕਮੈਂਟ ਕਰ ਦਿਆ ਕਰੋ ਤਾਂ ਕਿ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ ਅਤੇ ਨਾਲ ਦੀ ਨਾਲ ਸਾਨੂੰ ਵੀ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚ ਸਕੇ, ਕਿਉਂਕਿ ਅਸੀਂ ਵੀ ਹਰੇਕ ਇਲਾਕੇ ਦੀ ਜਾਣਕਾਰੀ ਖੁਦ ਕਵਰ ਨਹੀਂ ਕਰ ਸਕਦੇ। ਤੁਹਾਡੇ ਸਹਿਯੋਗ ਨਾਲ ਅਸੀਂ ਵਧੀਆ ਜਾਣਕਾਰੀ ਰਿਪੋਰਟ ਪੇਸ਼ ਕਰ ਸਕਦੇ ਹਾਂ। ਧੰਨਵਾਦ ਜੀ। ਬਾਕੀ ਕੋਸ਼ਿਸ਼ ਕਰਾਂਗੇ ਅੱਜ ਰਾਤ ਲਾਈਵ ਕਰਨ ਦੀ, ਪਰ ਹਾਲਾਤ ਲਾਈਵ ਕਰਨ ਦੇ ਨਹੀਂ ਹਨ, ਸਿਹਤ ਇੰਨੀ ਜ਼ਿਆਦਾ ਠੀਕ ਨਹੀਂ ਹੈ, ਬੋਲਣ ਦੇ ਵਿੱਚ ਹਲੇ ਵੀ ਦਿੱਕਤ ਹੈ। ਕੋਸ਼ਿਸ਼ ਕਰਾਂਗੇ ਪੰਦਰਾਂ ਜਾਂ ਵੀਹ ਮਿੰਟ ਦਾ ਲਾਈਵ ਜ਼ਰੂਰ ਕਰੀਏ। ਧੰਨਵਾਦ ਜੀ ਸਾਰਿਆਂ ਦਾ।